ਗੁੱਡ ਮਾਰਨਿੰਗ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਕੁਲਵੰਤ ਸਿੰਘ ਧਾਲੀਵਾਲ ਤੇ ਵਰਲਡ ਕੈਂਸਰ ਕੇਅਰ ਦੀ ਟੀਮ। ਅ, ਦੋਸਤੋ, ਮੈਂ ਅੱਜ ਛੱਬੀ ਜਨਵਰੀ ਦਾ ਜਿਹੜਾ ਸਾਡਾ ਕੈਂਪ ਹੈ, ਉਹਦੀ ਸਪੈਸ਼ਲ ਅਨਾਉਂਸਮੈਂਟ ਕਰ ਰਿਹਾ। ਬੱਧਨੀ ਕਲਾਂ ਦੇ ਵਿੱਚ ਸਾਡਾ ਕੈਂਪ ਲੱਗਣਾ ਛੱਬੀ ਜਨਵਰੀ, ਬੱਧਨੀ ਕਲਾਂ। ਇਹ ਕੈਂਪ ਦੀ ਜਿਹੜੀ ਵੈਨਿਊ ਹੈ, ਉਹ ਬਲਵੀਰ ਪੈਲਸ ਦੇ ਨਾਲ ਪੈਂਦੀ ਹੈ, ਗੈਸ ਏਜੰਸੀ ਬਲਵੀਰ ਪੈਲਸ ਦੇ ਨਾਲ, ਜੋ ਬਰਨਾਲਾ ਰੋਡ ਦੇ ਉੱਪਰ ਹੈ। ਪਲੀਜ਼, ਇਹ ਕੈਂਪ ਦਸ ਵਜੇ ਤੋਂ ਲੈ ਕੇ ਚਾਰ ਵਜੇ ਸ਼ਾਮ ਤੱਕ ਚੱਲੇਗਾ। ਕੀ ਕੀ ਵਿਸ਼ੇਸ਼ਤਾਵਾਂ ਹੋਣਗੀਆਂ ਇਸ ਕੈਂਪ ਦੀਆਂ? ਫ- ਪਹਿਲੀ ਗੱਲ ਤਾਂ ਜਾਗਰਤਾ ਹੋਣੀ ਬਹੁਤ ਜ਼ਰੂਰੀ ਹੈ ਕੈਂਸਰ ਦੇ ਵਿੱਚ। ਕੈਂਸਰ ਤੋਂ ਬਚਣ ਦੇ ਲਈ ਜਾਗਰਤਾ ਹੋਣੀ ਬਹੁਤ ਜ਼ਰੂਰੀ ਹੈ। ਜਾਗਰਤਾ ਦੇ ਪਰਚੇ, ਜਾਗਰਤਾ ਦੇ ਸੈਮੀਨਾਰ ਹੋਣਗੇ ਉੱਥੇ, ਠੀਕ ਹੈ। ਬਲੱਡ ਪ੍ਰੈਸ਼ਰ ਤੇ ਸ਼ੂਗਰ ਸਭ ਦਾ ਚੈੱਕਅਪ ਕੀਤਾ ਜਾਏਗਾ। ਫਿਰ ਆ ਗਿਆ ਕੈਂਸਰ ਦੇ ਟੈਸਟ। ਕਿਹੜੇ ਕਿਹੜੇ ਟੈਸਟ? ਨੰਬਰ ਇੱਕ, ਬ੍ਰੈਸਟ ਕੈਂਸਰ, ਛਾਤੀ ਦਾ ਕੈਂਸਰ ਜਿਹਨੂੰ ਕਹਿੰਦੇ ਮੈਮੋਗ੍ਰਾਫੀ। ਇੱਥੇ ਮੈਂ ਇੱਕ ਮਿੰਟ ਲਈ ਰੁਕਦਾ। ਮੈਮੋਗ੍ਰਾਫੀ ਅਠਤਾਲੀ ਸਾਲ ਦੀ ਉਮਰ ਤੋਂ ਘੱਟ ਨਹੀਂ ਕਰ ਸਕਦੇ, ਇਹ ਲਾਅ ਹੈ ਯੂਐਨਓ ਦਾ, ਠੀਕ ਹੈ। ਅਸੀਂ ਜੇ ਕਿਸੇ ਭੈਣ ਦੇ ਗੰਢ ਹੋਏਗੀ ਛਾਤੀ 'ਚ ਤਾਂ ਅਸੀਂ ਉਹਨੂੰ ਗਾਈਡ ਕਰਾਂਗੇ ਵੀ ਤੂੰ ਅਲਟਰਨੇਟ ਕੀ ਕਰ ਸਕਦੀ ਹੈ, ਠੀਕ ਹੈ। ਮੈਮੋਗ੍ਰਾਫੀ ਇੱਕ ਟੈਸਟ ਹੋ ਗਿਆ। ਸੈਕੰਡ ਹੋਏਗਾ ਪੈਪ ਸਮੀਅਰ, ਬੱਚੇਦਾਨੀ ਦੇ ਕੈਂਸਰ ਦਾ ਉਹ ਹੋਏਗਾ। ਨੰਬਰ ਤਿੰਨ ਹੋਏਗਾ ਗਦੂਦਾਂ ਦੇ ਕੈਂਸਰ ਦਾ ਮੇਰੇ ਵੀਰਾਂ ਦੇ ਵਿੱਚ, ਪ੍ਰੋਸਟੇਟ ਕੈਂਸਰ ਜਿਹਨੂੰ ਕਹਿ ਦਿੰਦੇ ਆ, ਠੀਕ ਹੈ, ਐਂਡ ਪੀਐਸਏ ਟੈਸਟ ਹੋਏਗਾ। ਨੰਬਰ ਚਾਰ ਹੋਏਗਾ ਬੋਨ ਡੈਂਸਿਟੀ, ਹੱਡੀਆਂ ਦੇ ਕੈਂਸਰ ਬਾਰੇ, ਠੀਕ ਹੈ, ਅਹ ਕਿ ਤੁਹਾਡੀ ਬੋ- ਕਿੰਨਾ ਕੈਲਸ਼ੀਅਮ ਹੈ, ਕਿੰਨੀ ਘਾਟ ਹੈ। ਹਜੇ ਕੈਂਸਰ ਨਹੀਂ ਹੋਇਆ ਹੱਡੀਆਂ ਦਾ, ਪਰੰਤੂ ਜੇ ਪਹਿਲਾਂ ਹੀ ਸਾਡੇ ਡਾਕਟਰ ਤੁਹਾਨੂੰ ਵਾਰਨਿੰਗ ਦੇ ਦੇਣਗੇ and within a one and half minute ਤੁਹਾਨੂੰ ਰਿਪੋਰਟ ਮਿਲੇਗੀ, ਡੇਢ ਮਿੰਟ ਦੇ ਵਿੱਚ, ਠੀਕ ਹੈ। ਐਂਡ ਉਹ ਪਹਿਲਾਂ ਹੀ ਵਾਰਨਿੰਗ ਦੇ ਦੇਣਗੇ, ਭਾਈ ਕੈਲਸ਼ੀਅਮ ਦੀ ਘਾਟ ਹੈ, ਇਹਨੂੰ ਪੂਰੀ ਕਰ ਲੈ, ਹੱਡੀਆਂ ਦੇ ਕੈਂਸਰ ਤੋਂ ਬਚ ਜਾਏਗਾ। ਬਲੱਡ ਕੈਂਸਰ ਦੀ ਸਾਡੀ ਪੂਰੀ ਲੈਬ ਆਏਗੀ, ਠੀਕ ਹੈ। ਫਿਰ ਇੱਕ ਮੂੰਹ ਦਾ ਕੈਂਸਰ ਤੇ ਗਲੇ ਦਾ, ਦੋ ਹਿੱਸਿਆਂ 'ਚ ਵੰਡ ਲਿਆ। ਕੈਮਰਾ ਪਾ ਕੇ ਦੱਸਾਂਗੇ, ਮੂੰਹ ਦੀ ਕੈਵਿਟੀ ਵਿੱਚ ਮੂੰਹ ਦਾ ਕੈਂਸਰ, ਕੋਈ ਵਾਈਟ ਪੈਚ ਤਾਂ ਨਹੀਂ, ਇਸ ਤਰ੍ਹਾਂ ਹੀ ਗਲੇ ਦਾ, ਠੀਕ ਹੈ। ਵੱਧ ਤੋਂ ਵੱਧ ਫਾਇਦਾ ਲੈਣਾ ਮੇਰੇ ਭੈਣ ਭਰਾਵੋ। ਛੱਬੀ ਜਨਵਰੀ ਨੂੰ ਬੱਧਨੀ ਕਲਾਂ, ਬਲਵੀਰ ਪੈਲਸ ਦੇ ਨਾਲ ਗੈਸ ਏਜੰਸੀ ਹੈ। ਅ, ਸਾਡੇ ਮਨੋਜ ਭੱਲਾ ਜੀ ਸਾਡੇ ਪਰਿਵਾਰਕ ਮੈਂਬਰ ਹੈ, ਲਾਇਨਸ ਕਲੱਬ, ਸਾਰੀਆਂ ਸੰਸਥਾਵਾਂ ਪੂਰੀ ਸਾਡੀ ਹੈਲਪ ਕਰ ਰਹੀਆਂ ਬੱਧਨੀ ਕਲਾਂ ਦੀਆਂ। ਸਾਡਾ ਆਪ ਦਾ ਪਿੰਡ ਹੈ। ਵੱਧ ਤੋਂ ਵੱਧ ਇਸ ਕੈਂਪ ਦਾ ਫਾਇਦਾ ਲੈਣਾ ਮੇਰੇ ਭਰਾਵੋ। ਕੈਂਸਰ ਦਾ ਇਲਾਜ ਹੈ ਜੇ ਪਹਿਲੀ ਸਟੇਜ ਫੜ ਗਏ। ਜੇ ਪਹਿਲੀ ਸਟੇਜ ਲੰਘ ਜੇ ਤਾਂ ਪੈਸੇ ਦੀ ਵੀ ਬਰਬਾਦੀ ਤੇ ਘਰ ਦੇ ਵਿੱਚੋਂ ਸਾਡਾ ਇੱਕ ਮੈਂਬਰ ਵੀ ਚਲਿਆ ਜਾਣਾ। ਭਾਵੇਂ ਇੰਗਲੈਂਡ ਲੈ ਕੇ ਆ ਜਾਓ, ਅਸੀਂ ਵੀ ਕੁਝ ਨਹੀਂ ਕਰ ਸਕਦੇ। ਕੈਂਸਰ ਦਾ ਇੱਕੋ ਇਲਾਜ ਹੈ, ਪਹਿਲੀ ਸਟੇਜ, ਪਹਿਲੀ ਤੋਂ ਵੀ ਪਹਿਲਾਂ। ਤੇ ਸਾਡੇ ਡਾਕਟਰ ਦੇ ਸਾਰੇ ਸੈਮੀਨਾਰ, ਲੈਕਚਰਸ ਧਿਆਨ ਨਾਲ ਸੁਣਨੇ ਤੇ ਵੱਧ ਤੋਂ ਵੱਧ ਇਹ ਕੈਂਪ ਦਾ ਫਾਇਦਾ ਲੈਣਾ। ਹਰ ਚੀਜ਼ ਫ੍ਰੀ ਹੈ, ਦਵਾਈ ਦਾ ਲੰਗਰ ਅਟੁੱਟ ਵਰਤੇਗਾ। ਜਲੇਬੀਆਂ ਦਾ ਲੰਗਰ ਨਹੀਂ, ਦਵਾਈ ਦਾ ਲੰਗਰ ਕਹਿ ਰਿਹਾ ਮੈਂ। ਲੋੜ ਹੈ ਕਿਉਂਕਿ ਹਰ ਤੀਜੇ, ਚੌਥੇ, ਪੰਜਵੇਂ ਨੂੰ ਡਾਇਬੀਟੀਜ਼ ਹੈ, ਠੀਕ ਹੈ, ਕਿ ਦਵਾਈ ਵੀ ਉਨੀ ਜ਼ਰੂਰੀ ਹੈ। ਗੁਰੂ ਸਾਹਿਬ ਨੇ ਕਿਹਾ ਸੀ, ਦਵਾ ਐਂਡ ਦਾਰੂ। ਆਓ ਮਿਲਦੇ ਹਾਂ ਛੱਬੀ ਜਨਵਰੀ ਨੂੰ ਬੱਧਨੀ ਕਲਾਂ ਵਿੱਚ। Thank you ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।